ਹਨਾ, ਬੜੇ ਟਾਈਮ ਤੋਂ ਲੋਕ ਪੁੱਛਦੇ ਸੀ। ਇੱਕ ਤਾਂ ਇਹੀ ਕਿ
ਜਦੋਂ ਗਾਂਧੀ ਮੂਵੀ ਆਈ ਸੀ ਤਾਂ ਦੇਵ ਖਰੋੜ ਵੱਲੋਂ ਭੋਲੇ ਉੱਪਰ ਕਈ ਤਰ੍ਹਾਂ ਦੇ ਇਲਜ਼ਾਮ ਲਾਏ ਗਏ ਸਨ ਅਤੇ ਉਹਨਾਂ ਹੀ ਇਲਜ਼ਾਮਾਂ ਦਾ ਹੁਣ ਭੋਲੇ ਵੱਲੋਂ ਸੋਸ਼ਲ ਮੀਡੀਆ ਤੇ ਰਿਪਲਾਈ ਦਿੱਤਾ ਗਿਆ ਹੈ। ਦਰਅਸਲ ਦੇਵ ਖਰੋੜ ਅਤੇ ਪ੍ਰੋਡਿਊਸਰ ਦਾ ਇੱਕ ਫਿਲਮ ਦੇ ਵਿੱਚ ਕਹਿਣਾ ਸੀ ਕਿ ਭੋਲੇ ਵੱਲੋਂ ਇਸ ਫਿਲਮ ਨੂੰ ਕਰਨ ਲਈ ਬਹੁਤ ਜ਼ਿਆਦਾ ਪੈਸਿਆਂ ਦੀ ਮੰਗ ਕੀਤੀ ਗਈ, ਜਿਸ ਦੇ ਕਰਕੇ ਅਸੀਂ ਉਸ ਨੂੰ ਇਸ ਫਿਲਮ ਦੇ ਲਈ ਅਫੋਰਡ ਨਹੀਂ ਕਰ ਸਕੇ ਅਤੇ ਉਸ ਨੇ ਇਸ ਫਿਲਮ ਦੇ ਵਿੱਚ ਕੰਮ ਕਰਨ ਲਈ ਮਨਾ ਕਰ ਦਿੱਤਾ। ਇਸ ਇੰਟਰਵਿਊ ਦੇ ਬਾਅਦ ਸਾਰੇ ਹੀ ਲੋਕਾਂ ਦਾ ਇਹੀ ਕਹਿਣਾ ਸੀ ਕਿ ਤੈਨੂੰ ਭੋਲੇ ਮੂਵੀ ਤੋਂ ਹੀ ਪਹਿਚਾਣ ਮਿਲੀ ਸੀ, ਸੋ ਤੈਨੂੰ ਗਾਂਧੀ ਮੂਵੀ ਘੱਟ ਪੈਸਿਆਂ ਦੇ ਵਿੱਚ ਕਰ ਲੈਣੀ ਚਾਹੀਦੀ ਸੀ। ਉਸ ਸਮੇਂ ਤਾਂ ਭੋਲੇ ਦੇ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ, ਪਰ ਹਾਲ ਹੀ ਵਿੱਚ ਉਸਨੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਕਿਹਾ ਕਿ ਪ੍ਰੋਡਿਊਸਰਸ ਦੇ ਦੁਆਰਾ ਫਿਲਮਾਂ ਤੋਂ ਕਰੋੜਾਂ ਰੁਪਏ ਕਮਾਏ ਜਾਂਦੇ ਨੇ ਤੇ ਅਸੀਂ ਹੁਣ ਆਪਣਾ ਹੱਕ ਵੀ ਨਾ ਲਈਏ, ਅਸੀਂ ਵੀ ਆਪਣੇ ਘਰ-ਬਾਰ ਚਲਾਉਣੇ ਨੇ, ਇਸ ਲਈ ਅਸੀਂ ਫ੍ਰੀ ਦੇ ਵਿੱਚ ਕੰਮ ਨਹੀਂ ਕਰ ਸਕਦੇ। ਭੋਲੇ ਦਾ ਕਹਿਣਾ ਹੈ ਕਿ ਇਹਨਾਂ ਵੱਲੋਂ ਮੈਨੂੰ ਜਾਣਬੁੱਝ ਕੇ ਬਦਨਾਮ ਕੀਤਾ ਗਿਆ ਹੈ। ਅਗਰ ਇੰਨੀ ਹੀ ਗੱਲ ਹੈ ਤਾਂ ਇਹਨਾਂ ਦੇ ਵੱਲੋਂ ਫਿਲਮ ਸਿੱਧੀ YouTube ਤੇ ਕਿਉਂ ਨਹੀਂ ਰਿਲੀਜ਼ ਕੀਤੀ ਜਾਂਦੀ? ਇਹ ਫਿਲਮ ਨੂੰ ਸਿਨੇਮਾਜ਼ ਦੇ ਵਿੱਚ ਇਸੇ ਲਈ ਲਿਜਾਂਦੇ ਨੇ ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਕਮਾਈ ਹੁੰਦੀ ਹੈ ਅਤੇ ਇੱਕ ਆਰਟਿਸਟ ਦੀ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ, ਸੋ ਉਸ ਨੂੰ ਉਸ ਦਾ ਬਣਦਾ ਹੱਕ ਮਿਲਣਾ ਚਾਹੀਦਾ ਹੈ। ਭੋਲੇ ਦਾ ਕਹਿਣਾ ਹੈ ਕਿ ਮੈਂ ਉਸ ਸਮੇਂ ਤਾਂ ਚੁੱਪ ਰਿਹਾ, ਪਰ ਹੁਣ ਮੇਰਾ ਜਵਾਬ ਦੇਣਾ ਬਣਦਾ ਸੀ। ਬਾਕੀ ਗਾਇਸ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਦੋਨਾਂ ਵਿੱਚੋਂ ਠੀਕ ਕੌਣ ਲੱਗਦਾ ਹੈ। ਆਪਾਂ ਫਿਰ ਮਿਲਦੇ ਹਾਂ ਪੰਜਾਬੀ ਇੰਡਸਟਰੀ ਦੀ ਨਵੀਂ ਅਪਡੇਟ ਦੇ ਨਾਲ।